ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ police station gate Hakima SHO madam Manjeet, ACP central Shri Jaspal ji, ਇਹਨਾਂ ਨੇ ਚਾਰ ਮੁੰਡੇ ਅਰੈਸਟ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਵਿਸ਼ਾਲ ਅਲਾਇਸ ਕਾਕਾ ਭਈਆ ਤੇ ਵਿਕਾਸ ਅਲਾਇਸ ਮੈਂਡੀ, ਸਾਹਿਲ ਕੁਮਾਰ ਤੇ ਰਾਹੁਲ। ਇਹ ਸਾਰਿਆਂ ਦੀ ਉਮਰ ਤਕਰੀਬਨ 18 ਤੋਂ 25 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਕਿ ਜੁਰਮ ਕੀਤਾ ਹੈ, ਉਹ ਅੰਡਰ FIR number 73 ਹੈ, ਡੇਟਡ 10/4/2025 ਤੇ ਅੰਡਰ ਸੈਕਸ਼ਨ 115(2), 118(1), 304, 109 BNS ਤੇ 25 ਆਰਮਜ਼ ਐਕਟ। 9 ਤਰੀਕ ਰਾਤੀ ਅਰਾਊਂਡ 10 ਵਜੇ ਜਿਹੜਾ ਕਿ ਕੰਪਲੇਨੈਂਟ ਹੈ, ਮਦਈ ਹੈ ਸੰਦੀਪ, ਉਹ ਆਪਣੀ ਵਾਈਫ ਨਾਲ ਖਾਣਾ ਖਾ ਕੇ ਆ ਰਿਹਾ ਸੀ ਤੇ ਜਿਹੜੇ ਇਹ ਚਾਰ ਮੁੰਡੇ ਜਿਨ੍ਹਾਂ ਦਾ ਮੈਂ ਨਾਮ ਲਿੱਤਾ ਹੈ, ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ, ਉੱਥੇ ਰੋਕਿਆ ਤੇ ਇਹਦੇ ਸਿਰ ਤੇ ਸੱਟਾਂ ਮਾਰੀਆਂ, ਨਾਲੇ ਪਿਸਟਲ ਦੇ ਬੱਟ ਵੀ ਮਾਰੇ। ਉਸ ਤੋਂ ਬਾਅਦ ਇਹਦੇ ਲੱਤ ਤੇ ਗੋਲੀ ਮਾਰ ਕੇ ਤੇ ਫਰਾਰ ਹੋ ਗਏ। ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ, ਪੁਲਿਸ ਨੇ ਐਕਟ ਅਪਨ ਕਰਦੇ ਇਹਨਾਂ ਨੂੰ ਨਾਲ ਦੇ ਨਾਲ ਮਤਲਬ 36 ਘੰਟਿਆਂ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਪਿਸਟਲ ਤੇ ਨਾਲ ਮੈਗਜ਼ੀਨ ਉਹ ਵੀ ਨਾਲ ਦੇ ਨਾਲ ਹੀ ਰਿਕਵਰ ਕਰ ਲਿਆ।